ਮੈਂ ਮੁਖਵੰਤ ਸਿੰਘ ਨਾਗੀ, Vice President of Guru Nanak Girls Senior Secondary School, General Secretary Voice of Dhariwal, ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ, ਦੇਸ਼ ਵਾਸੀਆਂ ਤੇ ਬਾਹਰ ਦੇ ਵਾਸੇ ਵਿੱਚ ਪੰਜ- ਹਿੰਦੁਸਤਾਨੀਆਂ ਨੂੰ ਸਾਰਿਆਂ ਨੂੰ ਦੀਵਾਲੀ ਦੀ ਦੀਵਾਲੀ ਦੇ ਦਿਵਸ ਦੀ ਅਤੇ ਬੰਦੀ ਛੋੜ ਗੁਰਦੁਆਰਾ ਸਾਹਿਬ ਦੀ ਵਧਾਈ ਦਿੰਦਾ ਹਾਂ। ਤੇ ਦ- ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਉਹ ਸ਼੍ਰੀ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਜਦੋਂ ਆਪਣੇ ਅਯੋਧਿਆ ਆਏ ਸਨ, ਤਾਂ ਉੱਥੋਂ ਦੇ ਉਹਨਾਂ ਦੇ ਸ਼ਹਿਰ ਜਿਹੜੇ ਨਿਵਾਸੀ ਸੀ ਅਯੋਧਿਆ ਦੇ, ਉਹਨਾਂ ਨੇ ਆਉਣ ਦੀ ਖੁਸ਼ੀ ਦੇ ਵਿੱਚ ਇਹ ਦੀਵਾਲੀ ਦਾ ਤਿਉਹਾਰ ਮਨਾਇਆ ਸੀਗਾ। ਤੇ ਮੈਂ ਵੀ ਇਹ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਦੀਵਾਲੀ ਆ, ਪ੍ਰਦੂਸ਼ਣ ਰਹਿਤ ਮਨਾਈ ਜਾਵੇ ਤੇ ਫਲ ਬੂਟੇ ਤੇ ਦਰਖਤ ਲਾ ਕੇ ਤੇ ਪ੍ਰਦੂਸ਼ਣ ਰਹਿਤ ਜਿਹੜੀ ਆ ਇਹ ਦੀਵਾਲੀ ਜਿਹੜੀ ਆ ਇਹ ਮਨਾਈ ਜਾਵੇ। ਇਸ ਦੇ ਨਾਲ ਹੀ ਮੈਂ ਇਹ ਵੀ ਜ਼ਰੂਰ ਕਵਾਂਗਾ ਵੀ ਇਹ ਜਿਹੜੇ ਤਿਉਹਾਰ, ਇਸ ਤਰ੍ਹਾਂ ਦੇ ਤਿਉਹਾਰ ਹੁੰਦੇ ਨੇ, ਸਾਰੇ ਰਲ ਮਿਲ ਕੇ ਜਾਤ ਪਾਤ ਤੋਂ ਉੱਪਰ ਉੱਠ ਕੇ ਤੇ ਇਹ ਤਿਉਹਾਰ ਜਿਹੜੇ ਨੇ ਇਹ ਮਨਾਇਆ ਕਰੀਏ। ਇਸ ਦੇ ਨਾਲ ਹੀ ਮੈਂ ਸਾਹਿਬ ਸ੍ਰੀ ਗੋ ਹਰਗੋਬਿੰਦ ਸਾਹਿਬ ਜੀ, ਜਿਹੜੇ ਕਿ ਬੰਦੀ ਛੋੜ ਗੁਰਦੁਆਰੇ ਤੋਂ ਉਸ ਦਿਨ ਰਿਹਾ ਹੋ ਕੇ ਆਏ ਸਨ ਤੇ ਉਹਨਾਂ ਨੇ ਆਪਣੇ ਨਾਲ ਬਵੰਜਾ ਰਾਜੇ ਜਿਹੜੇ ਸੀਗੇ ਉਹ ਵੀ ਨਾਲ ਲਿਆਂਦੇ ਸੀਗੇ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਸੰਬੰਧ ਵਿੱਚ ਵੀ ਆਪਣੇ ਮੈਂ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਅਪੀਲ ਕਰਦਾ ਹਾਂ ਕਿ ਸਾਰੇ ਜਿਹੜੇ ਆ ਰਲ ਮਿਲ ਕੇ ਉੱਪਰ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਜਿਹੜਾ ਤਿਉਹਾਰ ਮਨਾਈਏ। ਮੈਂ ਫਿਰ ਆਪਣੇ ਵੱਲੋਂ ਲੱਖ ਲੱਖ, ਆਪਣੀਆਂ ਟੀਮਾਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ। ਇਸ ਦੇ ਨਾਲ ਹੀ ਸਾਡੇ ਵੱਲੋਂ, ਸਾਡੇ ਨਾਗੀ ਪਰਿਵਾਰ ਵੱਲੋਂ ਬਾਈ ਦਸ ਪੱਚੀ ਨੂੰ ਵਿਸ਼ਵਕਰਮਾ ਦਿਵਸ ਜਿਹੜਾ ਉਹ ਮਨਾਇਆ ਜਾ ਰਿਹਾ ਹੈ, ਇੱਥੇ ਨਾਗੀ ਕੰਪਲੈਕਸ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਸ਼ਹਿਰ ਨਿਵਾਸੀਆਂ ਨੂੰ, ਵੀ ਇੱਥੇ ਆਣ ਕੇ ਸਾਡੇ ਕੋਲ ਦੇ ਦਰਸ਼ਨ ਜ਼ਰੂਰ ਦੇਣ। ਇਸ ਦਾ ਪ੍ਰੋਗਰਾਮ ਹੈ ਗਿਆਰਾਂ ਵਜੇ ਹਵਨ ਕੀਤਾ ਜਾਏਗਾ, ਅਜੇ ਇੱਕ ਵਜੇ ਗੁਰੂ ਕਾ ਲੰਗਰ ਜਿਹੜਾ ਹੋ ਉਹ ਤਿਆਰ ਜਿਹੜਾ ਹੋ ਕੇ ਤੇ ਸੰਗਤ ਦੇ ਵਿੱਚ ਵਰਤਾਇਆ ਜਾਏਗਾ। ਮੈਂ ਆਪਣੇ ਵੱਲੋਂ ਅਪੀਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਹਮ ਸਮ ਚੰਗੀ ਤਰ੍ਹਾਂ ਇੱਥੇ ਆ ਕੇ ਤੇ ਦਰਸ਼ਨ ਦੇਣ ਸਾਨੂੰ ਤੇ ਸਾਡੇ ਇਸ ਵਿਸ਼ਵਕਰਮਾ ਡੇ ਦੀ ਰੌਣਕ ਨੂੰ ਵਧਾਉਣ।